ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਲੰਗਰ ਲਈ ਚੱਲੇ ਹਾਂ ਜੀ ਪੀਜੀਆਈ, ਜਿੱਦਾਂ ਕਿ ਸੰਤ ਬਾਬਾ ਦਰਬਾਰਾ ਸਿੰਘ ਜੀ ਦਾ ਫਤਿਹਗੜ੍ਹ ਸਾਹਿਬ ਤੋਂ ਰੋਹਿਤਸਰ ਵਾਲੇ। ਤੇ ਇਹਨਾਂ ਦਾ ਲੰਗਰ ਹਰ ਸੰਗਰਾਂਦ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਲੱਗਦਾ ਹੈਗਾ। ਤੇ ਇਸੇ ਤਰ੍ਹਾਂ ਮਹੀਨੇ 'ਚ ਦੋ ਜਾਂ ਤਿੰਨ ਵਾਰੀ ਪੀਜੀਆਈ ਲੰਗਰ ਜਾਂਦਾ ਇਹਨਾਂ ਦਾ। ਤੇ ਆਹ ਸੰਸਥਾ ਬਾਬਾ ਜੀ ਦੀ। ਤੇ ਆਹ ਦੇਖ ਸਕਦੇ ਹੋ ਅੰਦਰ ਵੀ, ਆਹ ਦੇਖੋ, ਆਹ ਗੱਡੀ ਆਪਣੀ ਲੋਡ ਹੋ ਗਈ ਤੇ ਬਾਕੀ ਦਾ ਸਮਾਨ ਆਪਣਾ ਰੈਡੀ ਹੋ ਗਿਆ ਅੰਦਰ। ਹੋ ਗਿਆ ਤਿਆਰ ਬਾਬਾ ਜੀ?
ਹਾਂਜੀ ਹਾਂਜੀ ਬਾਬਾ ਜੀ, ਦਾਲ ਰਹੀ, ਬਾਕੀ ਤਿਆਰ ਹੈ।
ਔਰ ਇਹਨਾਂ 'ਚ ਪਾ ਕੇ ਜਾਣਾ ਸਮਾਨ ਆਪਣਾ ਸਾਰਾ।
ਅੱਛਾ, ਇਹ ਬਣਾਉਣੀ ਦੀ ਅੱਛਾ, ਮੈਂ ਆ ਦੇਖ, ਮੈਂ ਕਿਹਾ ਤੁਸੀਂ ਬਾਹਰ ਪਾ ਰਹੇ ਹੋ ਸਮਾਨ ਬਣਾ ਲਈ।
ਲੈ ਵੀ ਦਾਲ 'ਚ ਪੈ ਗਿਆ ਤੜਕਾ। ਹੈਗਾ ਹਜੇ।
ਪਾਉਣੇ ਪਾਉਣੇ ਜੀ।
ਪਾ ਦਿੰਦੇ, ਪਾ ਦਿੰਦੇ। ਪਾਇਆ ਹਾਂਜੀ, ਪਾ ਦੋਗੇ? ਬਾਲਟੀ ਭਰਨੀ ਹੈ ਜੀ ਇੱਥੇ।
ਆ ਪ੍ਰਸ਼ਾਦ ਕੀ ਛੋਟੇ।
ਇੱਕ ਉਹ ਡੱਬੇ 'ਚ ਪਾਣੀ ਨਾ।
ਹਾਂ, ਉਹ ਡੱਬੇ 'ਚ ਵੀ ਪਾਉਣੇ।
ਲੰਗਰ ਸੇਵਾ ਪੀਜੀਆਈ ਚੰਡੀਗੜ੍ਹ ਲਈ ਗੁਰਦੁਆਰਾ ਕਿਰਪਾਸਰ ਸਾਹਿਬ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਲੰਗਰ ਤਿਆਰ ਹੋ ਚੁੱਕਿਆ ਜੀ। ਸੇਵਾਦਾਰਾਂ ਨੇ ਡਰੰਮਾਂ 'ਚ ਪਾਉਣ ਦੀ ਸੇਵਾ ਆਰੰਭ ਹੋਈ ਹੋਈ ਆ। ਬਾਬਾ ਸੋਨੀ ਜੀ ਸਾਡੇ ਹਲਵਾਈ ਸਾਹਿਬ ਇਹੀ ਸੇਵਾ ਕਰਦੇ ਨੇ ਸਾਰੀ ਲੰਗਰ ਦੇ ਵਿੱਚ ਹਲਵਾਈ ਸਿੰਘ ਦੀ।
ਓਏ ਸਾਹਿਬ,
ਬਾਕੀ ਭਾਈ ਦਿਲਪ੍ਰੀਤ ਸਿੰਘ ਜੀ ਹਰਬੰਸਪੁਰੇ ਵਾਲੇ, ਹਾਈ ਫਾਈ ਡੀਜਾ, ਹਾਈ ਫਾਈ ਡੀਜੇ ਸਿਸਟਮ ਸਰਹੰਦ ਤੋਂ, ਇਹ ਵੀ ਹਰ ਲੰਗਰ ਦੇ ਵਿੱਚ ਤਨ ਮਨ ਧਨ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ।
ਧੰਨ
ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਨਾਲ ਦੀ ਨਾਲ ਬਰ- ਬਰਤਨਾਂ ਦੀ ਸਫਾਈ। ਸਾਡੇ ਗੱਤਕੇ ਦੇ ਕੋਚ ਅਮਨਦੀਪ ਸਿੰਘ ਬਰਨਾਲਾ। ਸਾਫ ਸੁਥਰਾ ਤਾਜ਼ਾ ਜਲ ਸੰਗਤ ਦੇ ਲਈ ਇਹ ਵੀ ਸਥਾਨ ਤੋਂ ਇੱਥੋਂ ਹੀ ਲਿਜਾਇਆ ਜਾਂਦਾ ਏ, ਕਿਉਂਕਿ ਜਲ ਦੀ ਵੀ ਬੜੀ ਲੋੜ ਹੁੰਦੀ ਆ। ਸੰਗਤ ਦੇ ਬੈਠਣ ਵਾਸਤੇ ਕੁਰਸੀਆਂ, ਟੇਬਲ, ਛਕਣ ਵਾਸਤੇ ਮੇਜ਼। ਗਰਮੀ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਛਾਂ ਵਾਸਤੇ ਛਤਰੀਆਂ ਦਾ ਪ੍ਰਬੰਧ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਸਾਧ ਸੰਗਤ ਜੀ। ਬਾਬਾ ਦਲਬਾਰਾ ਸਿੰਘ ਜੀ ਰੋਹੀਸਰ ਸਾਹਿਬ ਵਾਲੇ, ਭਾਈ ਜਗਜੀਤ ਸਿੰਘ ਜੀ ਜਥੇਦਾਰ ਸਾਹਿਬ, ਲੰਗਰ ਸੇਵਾ ਪੀਜੀਆਈ ਚੰਡੀਗੜ੍ਹ ਹਸਪੀਟਲ। ਅੰਮ੍ਰਿਤ ਵੇਲੇ ਸਾਢੇ ਤਿੰਨ ਵਜੇ ਤੋਂ ਆਰੰਭ ਹੋ ਜਾਂਦੀ ਹੈ ਸੇਵਾ ਜੀ। ਸੱਤ ਵਜੇ ਦੇ ਕਰੀਬ, ਸੱਤ, ਸਾਢੇ ਸੱਤ, ਅੱਠ ਵਜੇ ਤੱਕ ਸਾਰਾ ਲੰਗਰ ਰੈਡੀ ਹੋ ਕੇ ਗੱਡੀ 'ਚ ਲੋਡ ਹੋ ਜਾਂਦਾ ਏ। ਫਿਰ ਸਾਰੇ ਸੇਵਾਦਾਰ ਵੀਰ ਨਾਲ ਚੱਲ ਕਰਕੇ ਪੀਜੀਆਈ ਹਸਪੀਟਲ ਚੰਡੀਗੜ੍ਹ ਵਿਖੇ ਆਪ ਹੱਥੀਂ ਸੇਵਾ ਨਿਭਾ ਕੇ ਸਾਰੇ ਵੀਰ, ਚਾਹੇ ਬਰਤਨਾਂ ਦੀ ਸੇਵਾ ਹੋਵੇ, ਚਾਹੇ ਲੰਗਰ ਛਕਾਉਣ ਦੀ, ਵਰਤਾਉਣ ਦੀ, ਜਲ ਦੀ ਸੇਵਾ, ਸਾਰੇ ਵੱਧ ਚੜ੍ਹ ਕੇ ਸੇਵਾਵਾਂ ਨਿਭਾਉਂਦੇ ਨੇ। ਮਹਾਰਾਜ ਕਿਰਪਾ ਕਰਨ, ਜਿਹੜੀਆਂ ਜਿਹੜੀਆਂ ਸੰਗਤਾਂ ਸੇਵਾਵਾਂ ਕਰਦੀਆਂ ਨੇ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਲੰਗਰ ਤਿਆਰ ਹੋ ਗਿਆ ਆਪਣਾ। ਲੋ ਜੀ, ਲੰਗਰ ਹੋ ਗਿਆ ਆਪਣਾ ਤਿਆਰ। ਚੌਲ ਆ ਗਏ, ਕੜਾਹ ਆ ਗਿਆ ਜੀ, ਦਾਲ ਆ ਗਈ, ਸਾਰਾ ਲੰਗਰ ਤਿਆਰ ਆ ਹੁਣ ਪੀਜੀਆਈ ਦੀ ਰਵਾਨਗੀ ਲਈ।
ਲਓ ਜੀ, ਲੱਗੇ ਆ ਚਾਲੇ ਪਾਉਣ ਆਪਾਂ ਚੰਡੀਗੜ੍ਹ ਨੂੰ, ਤੇ ਗੱਡੀ ਆਪਣੀ ਤਿਆਰ ਬਰ ਤਿਆਰ ਹੈ। ਆ ਸੰਗਤਾਂ ਤਿਆਰ ਨੇ ਸਾਰੀਆਂ, ਲੰਗਰ ਦੀ ਪੂਰੀ ਤਿਆਰੀ ਹੈ। ਚਲੋ ਬੀਬੀ ਚੜੋ ਫਿਰ। ਲਓ ਜੀ, ਪਹੁੰਚ ਗਏ ਲਾਂਡਰਾਂ ਹੁਣ। ਆ ਗਏ ਲਾਂਡਰਾਂ ਦੀਆਂ ਲਾਈਟਾਂ, ਆ ਗਏ ਕੈਮਰੇ, ਤੇ ਆ ਖਾਲਸੇ ਦਾ ਨਿਸ਼ਾਨ ਸਾਹਿਬ ਹੈ। ਲੈ ਵੀ ਮੋਹਾਲੀ ਚ ਪਹੁੰਚ ਗਏ ਸੀਗੇ ਹੁਣ, ਤੇ ਖਾਲਸੇ ਦਾ ਝੰਡਾ ਲੱਗਿਆ ਹੋਇਆ ਤੇ ਸ਼ੋਗਰੇ ਜਾਂਦੀਆਂ ਨੇ ਗੱਡੀਆਂ ਆਪਣੀਆਂ। ਬਸ ਪਹੁੰਚਣ ਵਾਲੇ ਆਪਾਂ ਪੰਦਰਾਂ ਵੀਹ ਮਿੰਟ ਚ ਪੀਜੀਆਈ, ਤੇ ਜਾ ਕੇ ਕਰਦੇ ਹਾਂ ਕੰਟੀਨਿਊ ਫਿਰ ਵਲੋਗ ਉੱਥੇ ਜਾ ਕੇ। ਚੰਡੀਗੜ੍ਹ ਤੋਂ ਹੋ ਗਿਆ ਐਂਟਰ। ਲਓ ਜੀ, ਪਹੁੰਚ ਗਏ ਪੀਜੀਆਈ, ਤੇ ਸੰਗਤਾਂ ਇੱਧਰ ਲਾਈਨ 'ਚ ਲੱਗੀਆਂ ਹੋਈਆਂ ਨੇ ਸਾਰੀਆਂ। ਲੰਗਰ ਦੀ ਤਿਆਰੀ ਚੱਲਦੀ ਪਈ ਇੱਧਰ ਆਪਣੀ, ਲੰਗਰ ਦੀ ਹੋ ਕੇ ਤਿਆਰੀ, ਅਰਦਾਸ ਹੋ ਰਹੀ ਹੈ ਇੱਧਰ।
ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅੰਮ੍ਰਿਤ ਵੇਲਾ ਦੇ ਸਰਬੱਤ ਦਾ ਕਿਤੇ ਗੋਬਿੰਦ ਰੱਖਣ ਸਹਾਇ ਸਦਾ ਪਾਤਸ਼ਾਹ ਦੇ ਆਪ ਜੋਤ ਗੁਰਤਾ ਗੱਦੀ ਤੋਂ ਬਿਰਾਜਮਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਰਦਾਸ ਜੀ ਲਾਡੀ ਦਾ ਧਿਆਨ ਕਰਕੇ ਖਾਲਸੇ ਤਾਨ ਸਤਿਗੁਰੂ ਮਿਲਤੇ ਜੋਤ ਸਤਿਗੁਰੂ ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਜੀਓ। ਅਮਰ ਸ਼ਹੀਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ।
ਬੋਲੇ ਸੋ ਨਿਹਾਲ। ਲੋ ਜੀ, ਫਤਿਹਗੜ੍ਹ ਸਾਹਿਬ ਤੋਂ ਆਪਾਂ ਲੰਗਰ ਲੈ ਕੇ ਆਏ ਹਾਂ ਹਰ ਵਾਰ ਦੀ ਤਰ੍ਹਾਂ। ਪੀਜੀਆਈ ਆਏ ਹੋਏ ਆਪਾਂ, ਲੰਗਰ ਚੱਲ ਰਿਹਾ ਆਪਣਾ ਇੱਥੇ ਮਾਰੋ ਮਾਰ, ਤੇ ਸੰਗਤਾਂ ਛਕ ਰਹੀਆਂ ਇੱਧਰ ਬੈਠ ਕੇ। ਛਕਣ ਟੇਬਲ ਵੀ ਲਾਏ ਹੋਏ ਨੇ ਆਪਾਂ ਨਾਲ ਨਾਲ, ਦੇਖ ਸਕਦੇ ਹੋ ਇੱਧਰ ਟੇਬਲ ਲੱਗੇ ਨੇ। ਬਾਬਾ ਜੀ ਵੱਲੋਂ ਸਾਰੀ ਸੇਵਾ ਕੀਤੀ ਜਾਂਦੀ ਹੈ। ਇੱਧਰ ਬੈਠ ਕੇ ਖਾਣ ਨੂੰ ਆਪਾਂ ਟੇਬਲ ਲਾਏ, ਨਾਲ ਛਤਰੀ ਲਾਈ ਹੋਈ ਹੈ, ਪਾਣੀ ਦਾ ਪ੍ਰਬੰਧ ਉਰੇ ਪੂਰਾ ਕਰਿਆ ਹੋਇਆ ਹੈਗਾ ਨਾਲ ਜੀ। ਤੇ ਸੰਗਤਾਂ ਪੂਰੇ ਛਕ ਰਹੀਆਂ ਨੇ ਉਤਸ਼ਾਹ ਨਾਲ। ਸੰਗਤਾਂ ਦਾ ਰਸ਼ ਬਹੁਤ ਹੈ ਪਿੱਛੇ ਵੀ, ਆਹ ਦੇਖ ਸਕਦੇ ਹੋ ਤੁਸੀਂ। ਆਹ ਬਾਬਾ ਜੀ ਦੀ ਸੇਵਾ ਜਥੇਬੰਦੀ ਸੁਸਾਇਟੀ ਹੈ ਜੀ ਉਹਨਾਂ ਦੀ।
ਲਓ ਜੀ, ਟਾਈਮ ਹੋ ਗਿਆ ਦੁਪਹਿਰ ਦੇ ਢਾਈ ਵਜੇ ਦਾ ਤੇ ਲੰਗਰ ਆਪਣਾ ਹਜੇ ਚੱਲਦਾ ਪਿਆ ਪੂਰਾ ਜੋਰਾਂ ਤੇ। ਉਹ ਦੇਖ ਸਕਦੇ ਹੋ, ਆਪਣਾ ਤਕਰੀਬਨ ਸਾਢੇ ਗਿਆਰਾਂ ਵਜੇ ਤੋਂ ਲੰਗਰ ਚੱਲਦਾ ਪਿਆ ਤੇ ਢਾਈ ਵੱਜ ਗਏ ਤੇ ਹਜੇ ਘੰਟੇ ਡੇਢ ਡੇਢ ਘੰਟਾ ਲੰਗਰ ਹਜੇ ਆਰਾਮ ਨਾਲ ਆਪਣਾ ਚੱਲ ਸਕਦਾ, ਕਿਉਂਕਿ ਸੰਗਤ ਇੱਥੇ ਬਹੁਤ ਹੈ, ਬਹੁਤ ਲੋੜਵੰਦ ਲੋਕ ਨੇ, ਬਹੁਤ ਮਰੀਜ਼ ਨੇ ਇੱਥੇ ਤੇ ਬਹੁਤ ਲੋੜਵੰਦ ਲੋਕ ਨੇ ਇੱਥੇ ਲੰਗਰ ਵਾਸਤੇ। ਤੇ ਵੱਧ ਤੋਂ ਵੱਧ ਲੰਗਰ ਲੈ ਕੇ ਸੰਗਤ ਨੂੰ ਬੇਨਤੀ ਉਰੇ ਪਹੁੰਚਿਆ ਕਰੋ ਨਾਲੇ। ਤੇ ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਲੰਗਰ ਹੋ ਗਿਆ ਆਪਣਾ ਸਮਾਪਤ
ਲੰਗਰਾਂ ਦੀ ਕਹਿ ਸਮਾਪਤੀ ਹੋ ਚੁੱਕੀ ਹੈ ਜੀ।
ਤੇ ਟਾਈਮ ਹੋ ਗਿਆ ਪੌਣੇ ਚਾਰ ਦਾ। ਸਮਾਪਤੀ ਹੋ ਚੁੱਕੀ ਆਪਣੀ ਸਾਰੀ। ਇੱਧਰ ਇੱਧਰ ਬਰਤਨ ਧੋਤੇ ਜਾ ਰਹੇ ਨੇ, ਬਾਕੀ ਸਮਾਨ ਸਾਰਾ ਆਪਣਾ ਉੱਧਰ ਗੱਡੀ ਕੋਲ ਪਹੁੰਚ ਗਿਆ। ਸਮਾਪਤੀ ਹੋ ਗਈ ਹੁਣ ਲੰਗਰਾਂ ਦੀ। ਹਾਂ ਵੀ ਯੋਧਿਆ, ਕਿਵੇਂ ਹੈ?
ਚੜ੍ਹਦੀ ਕਲਾ ਜੀ ਜਮਾ।
ਲਓ ਜੀ, ਇੱਧਰ ਸਾਰਾ ਸਮਾਨ ਆਪਣਾ ਆ ਗਿਆ ਲੰਗਰ ਦਾ ਤੇ ਹੁਣ ਆਪਾਂ ਚਾਲੇ ਪਾਉਂਦੇ ਆ ਵਾਪਸ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਆ ਸਾਰੇ ਬਰਤਨ ਆਪਣੇ ਖਾਲੀ ਹੋ ਗਏ, ਹੁਣ ਧੋ ਧੂ ਕੇ ਆਪਾਂ ਸਾਰੇ ਇੱਥੇ ਚਿੰਦੀਏ ਤੇ ਫਿਰ ਮਿਲਦੇ ਆਪਾਂ। ਲਓ ਜੀ, ਲੰਗਰ ਗਿਆ ਆਪਣਾ ਨਿਬੜ। ਹਾਂਜੀ ਬਾਬਾ ਜੀ, ਕਿਵੇਂ ਰਿਹਾ?
ਬੜੀ ਕਿਰਪਾ ਰਹੀ ਮਹਾਰਾਜ ਦੀ ਜੀ।
ਹਾਂਜੀ, ਵਧੀਆ ਲੰਗਰ ਚੱਲਿਆ ਆਪਣਾ।
ਤੇ ਸੰਗਤ ਬੇਅੰਤ ਸੰਗਤ ਨੇ ਛਕਿਆ ਜੀ।
ਹਾਂਜੀ ਹਾਂ।
ਜਿੰਨੇ ਸੀਗੇ ਪੇਸ਼ੈਂਟ ਕੀ, ਮਰੀਜ਼ ਕੀ, ਉਹਨਾਂ ਦੇ ਨਾਲ ਆਏ ਹੋਏ ਸਾਰਿਆਂ ਨੇ ਬੇਅੰਤ ਗੁਰੂ ਕਾ ਲੰਗਰ ਛਕ ਕੇ ਸੰਗਤ
ਹਾਂ ਵੀ ਅਮਨ, ਕਿਵੇਂ ਰਿਹਾ?
ਚੜ੍ਹਦੀ ਕਲਾ ਜੀ ਜਮਾ।
ਦਾ ਤਨ ਮਨ ਪ੍ਰਸੰਨ ਹੋ ਗਿਆ, ਛਕ ਕੇ ਲੰਗਰ ਸਾਡਾ ਸੇਵਾ ਕਰਕੇ ਹੋ ਗਿਆ।
ਚਲੋ ਜੀ, ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ। ਲਓ ਜੀ, ਪਾ ਦੇ ਚੱਲੇ ਹੁਣ ਆਪਾਂ ਵਾਪਸ ਪਿੰਡਾਂ ਨੂੰ ਤੇ ਇੱਧਰ ਆਪਣੇ ਸੇਵਾਦਾਰ ਸਾਰੇ ਬਹਿ ਗਏ ਗੱਡੀ 'ਚ। ਹੋ ਗਿਆ ਨਵੇੜਾ ਆਪਣਾ। ਚਲੋ ਵੀ ਬੈਠ ਮੁੰਡਿਆ। ਚਲੋ ਠੀਕ ਹੈ ਜੀ, ਮਿਲਦੇ।